ਦੇਖੋ ਇੱਕ ਤਾਂ ਅੱਜ ਬਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਲੀ ਸਾਹਿਬ ਅਸ਼ੀਰਵਾਦ ਲੈਣ ਆਇਆ ਹਾਂ ਮੇਰੇ ਨਾਲ ਜ਼ਿਲ੍ਹਾ ਦੇ ਅਖੀਰ ਸਾਡੇ ਗੁਰਦਾਸਪੁਰ ਦੇ ਇੰਚਾਰਜ ਬਗੇਲ ਜੀ ਸਭ ਲੋਕ ਅੱਜ ਅਸ਼ੀਰਵਾਦ ਲੈਣ ਆਇਆ ਤੇ ਇਹ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਜੱਥੇ ਦੇਖਿਆ ਜਾ ਰਿਹਾ ਕਿ ਜਿਹੜਾ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹਦਾ ਕੀ ਕਰਨਾ ਚਾਹੋ ਜਾਂ ਤੁਹਾਰੀ ਗੱਲ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਦੇ ਉਹ ਮੈਂ ਵੀ ਕਿਸਾਨੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀਂ ਗੱਲ ਨਹੀਂ ਉਹਦੇ ਚਾਹਣੇ ਇਹਨਾਂ ਦਾ ਕੋਈ ਹੱਲ ਹੋ ਜੇ ਕੋਈ ਸਰਕਾਰ ਚਾਹਦੀ ਵੀ ਹੈ ਕੋਈ 5 ਫਸਲ ਦੇ ਐਮ ਐਸ ਬੀ ਸਰਕਾਰ ਮੰਨੀ ਵੀ ਹੈ ਮੁਰਕੇ ਬਿਠਾ ਕੇ ਉਹਨਾਂ ਕੋਈ ਹੱਲ ਕਰਨਾ ਜੀ ਦੇਖੋ ਕਿਸਾਨ ਦੇ ਚਾਰ ਪਰਿਵਾਰ ਪਰਿਵਾਰ ਵਿੱਚ ਜੋ ਦੋ ਪਰਿਵਾਰਾਂ ਆਪ ਅੱਥੇ ਉਹਨਾਂ ਦੇ ਖੋਈ ਜਾਂਦੀ ਮਾਰੇ ਮੁੱਟੀ ਕਰਕੇ ਤੇ ਬੈਠ ਕੇ ਮੁੱਖ ਗੱਲ ਬੁੱਕਰੀ ਚੇਂਜ ਕਰਕੇ ਤੇ ਕਿੱਦਾਂ ਰਹਿ ਜਾਂਦੇ ਗਲਤ ਹੋਂ ਲੇਖਣ ਵਾਲੇ ਉਹਨਾਂ ਵਿੱਚ ਕਿਤਾ ਦੇਖੋ ਜਵਾਬ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਕਿਦਾਂ ਕਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਹੈ ਔਰ ਚਾਹੀਦਾ ਹੈ ਪੰਜਾਬ 'ਚ ਦੇਖੋ ਜੇ ਸੈਂਟਰ 'ਚ ਸਰਕਾਰ ਬੀਜੇਪੀ ਇਹਦੇ ਪੰਜਾਬ 'ਚ ਵੀ ਸਰਕਾਰ ਬੀਜੇਪੀ ਦੀ ਆਣੀ ਚਾਹੀਦੀ ਹੈ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦਾ ਪਰ ਤਾਹੀ ਡਿਵੈਲਪਮੈਂਟ ਹੋਣੀ ਚਾਹੀਦੀ। ਜੇ ਤੁਸੀਂ ਜੜਜੇ ਜਾਂਦੇ ਮੰਨ ਲਓ ਕਿ ਇਹ ਤੁਹਾਡੇ ਜਿਹੜੇ ਵਾਦੇ ਪੂਰੇ ਕੀਤੇ ਜਾਂਦੇ ਨੇ। ਦੇਖੋ ਉਹਦੇ ਜਿਹੜਾ ਆਪਾਂ ਨਾ ਜਿੱਦਾਂ 9 9 ਦੀ 9 ਵਿਧਾਨ ਸਭਾ ਤੋਂ ਲੋਕ ਦੋ ਦੋ ਲੋਕ ਬਿਠਾ ਆਗੇ ਉਹਨਾਂ ਨੂੰ ਬਿਠਾ ਕੇ ਦੇ ਆਪਾਂ ਇਹ ਕਿ ਕਿਹੜੀ-ਕਿਹੜੀਆਂ ਮੰਗਾਂ ਲੋਕਾਂ ਦੀਆਂ ਨਾ ਪਹਿਲੇ ਹੱਦ ਦਿੱਤਾ ਹੁਣ ਕਾਦੀਆਂ ਜਾਂ ਉਥੇ ਜਿਹੜੀ ਮਿਲ ਹੈ ਉਹਦਾ ਮਸਲਾ ਬੜੀ ਦੇ ਦੋ ਉਹਦੇ ਜਿਹੜਾ ਕੋਈ ਹੈਲਥ ਦਾ ਕੋਈ ਚੰਗਾ ਹਸਪਤਾਲ ਕੋ ਖੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋ ਇਦਾਂ ਦੇ ਕੁਝ ਹੋਣਾ ਚਾਹੀਦਾ ਕਰਦੇ ਨੇ। तो पहले भी इस मिल वास्तव विनोद खन्ना जी ने प्रयास किया और पैसे भी लगते और मिल थोड़ी देर चली गई लेकिन अगर प्रयास करा फिर तो मिल चला